ਹਾਂਜੀ, ਜਿਵੇਂ ਬਾਬਾ ਸ਼ੇਖ ਫਰੀਦ ਜੀ ਬਾਰੇ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ, ਤੇ ਚਲੋ ਅੱਜ ਉਹਨਾਂ ਨਾਲ ਸੰਬੰਧਿਤ ਇੱਕ ਸਾਖੀ ਜੋ ਉਹਨਾਂ ਦੇ ਜੀਵਨ ਦੇ ਵਿੱਚ ਘਟੀ, ਉਹ ਆਪਾਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਹਾਂ। ਇੱਕ ਵਾਰ ਬਾਬਾ ਸ਼ੇਖ ਫਰੀਦ ਜੀ ਦਾ ਜਿੱਥੇ ਡੇਰਾ ਹੋਇਆ ਕਰਦਾ ਸੀ ਨਾ, ਉੱਥੇ ਇੱਕ ਗਲੀ ਦੇ ਵਿੱਚੋਂ ਲੰਘ ਕੇ ਅੱਗੇ ਜਾ ਕੇ ਉਸ ਡੇਰੇ ਦੇ ਲਾਗੇ ਹੀ ਇੱਕ ਵੇਸਵਾ ਦਾ ਜਿਹੜਾ ਕੋਠਾ ਹੋਇਆ ਕਰਦਾ ਸੀ। ਉਹ ਵੇਸਵਾ ਬਾਬਾ ਜੀ ਦੇ ਅੱਗੋਂ ਦੀ ਜਦੋਂ ਲੰਘਦੀ ਡੇਰੇ ਕੋਲ ਦੀ, ਕਈ ਵਾਰੀ ਬਾਬਾ ਜੀ ਉਹਨਾਂ ਨੂੰ ਮਿਲਦੇ, ਤਾਂ ਉਹ ਵੇਸਵਾ ਹਮੇਸ਼ਾ ਇੱਕ ਗੱਲ ਕਹਿੰਦੀ ਕਿ ਬਾਬਾ ਜੀ, ਤੁਹਾਡੀ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂਛ ਚੰਗੀ ਹੈ। ਤਾਂ ਬਾਬਾ ਜੀ ਅੱਗੋਂ ਕੁਛ ਨਾ ਬੋਲਦੇ ਤੇ ਸਿਰਫ ਇੱਕ ਗੱਲ ਕਹਿੰਦੇ, ਚੰਗੀ ਹੋਵੇਗੀ। ਇੱਦਾਂ ਹਰ ਰੋਜ਼ ਜਦੋਂ ਵੀ ਉਹਨੇ ਲੰਘਣਾ, ਬਾਬਾ ਜੀ ਨੇ ਦੇਖਣਾ, ਉਹਨੇ ਇਹੀ ਗੱਲ ਕਹਿਣੀ, ਤੁਹਾਡੀ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂਛ ਚੰਗੀ ਹੈ। ਤਾਂ ਇੱਕ ਵਾਰੀ ਕੀ ਹੋਇਆ, ਜਦੋਂ ਬਾਬਾ ਜੀ ਦਾ ਅੰਤਿਮ ਸਮਾਂ ਨਜ਼ਦੀਕ ਆਇਆ ਤਾਂ ਉਹਨਾਂ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਉਹ ਵੇਸਵਾ ਜਿਹੜੀ ਇੱਧਰ ਰਹਿੰਦੀ ਹੈ, ਉਹਨੂੰ ਮੇਰੇ ਕੋਲੋਂ ਲੈ ਕੇ ਆਓ। ਤਾਂ ਬਾਬਾ ਜੀ ਦੇ ਚੇਲੇ ਬੜੇ ਹੈਰਾਨ ਹੋਏ ਕਿ ਸਾਰੀ ਉਮਰ ਬਾਬਾ ਜੀ ਨੇ ਜਪ, ਤਪ, ਸੰਜਮ ਇਹਨਾਂ ਸਭ ਦੇ ਵਿੱਚ ਬਤੀਤ ਕੀਤਾ ਤੇ ਅੰਤਿਮ ਸਮੇਂ ਬਾਬਾ ਜੀ ਕਹਿ ਰਹੇ ਆ ਕਿ ਵੇਸਵਾ ਨੂੰ ਲੈ ਕੇ ਆਓ। ਤੇ ਉਹ ਹੈਰਾਨ ਸੀ, ਪਰ ਉਹਨਾਂ ਨੇ ਪਤਾ ਸੀ ਬਾਬਾ ਜੀ ਦੀ ਜ਼ਰੂਰ ਕੋਈ ਲੀਲਾ ਹੈ। ਤੇ ਉਹ ਫਿਰ ਬਾਬਾ ਜੀ ਦੇ ਕਹਿਣ 'ਤੇ ਉਸ ਵੇਸਵਾ ਨੂੰ ਉੱਥੇ ਲੈ ਕੇ ਆਏ। ਤਾਂ ਉਸ ਵੇਸਵਾ ਨੇ ਆ ਕੇ ਨਮਸਕਾਰ ਕੀਤੀ ਤੇ ਕਿਹਾ ਵੀ ਹਾਂਜੀ, ਦੱਸੋ। ਤਾਂ ਬਾਬਾ ਜੀ ਨੇ ਕਿਹਾ ਕਿ ਤੁਸੀਂ ਹਮੇਸ਼ਾ ਇਹ ਗੱਲ ਤੂੰ ਪੁੱਛਦੀ ਸੀਗੀ ਕਿ ਤੁਹਾਡੇ ਕਹਿੰਦੀ ਸੀ ਕਿ ਤੁਹਾਡੀ ਕੁੱਤੇ ਦੀ ਪੂਛ ਜਿਹੜੀ ਹੈ ਮੇਰੀ ਤੁਹਾਡੀ ਦਾੜ੍ਹੀ ਨਾਲੋਂ ਚੰਗੀ ਆ, ਪਰ ਅੱਜ ਮੈਂ ਇਸ ਦਾ ਤੈਨੂੰ ਜਵਾਬ ਦੇਣ ਲੱਗਿਆ ਕਿ ਤੇਰੇ ਕੁੱਤੇ ਦੀ ਪੂਛ ਮੇਰੀ ਦਾੜ੍ਹੀ ਨਾਲੋਂ ਚੰਗੀ ਨਹੀਂ ਹੈਗੀ। ਤਾਂ ਅੱਗੋਂ ਉਸ ਵੇਸਵਾ ਨੇ ਕਿਹਾ ਕਿ ਜਦੋਂ ਮੈਂ ਤੁਹਾਡੇ ਕੋਲੋਂ ਇਹ ਸਵਾਲ ਪੁੱਛਦੀ ਸੀ, ਤੁਸੀਂ ਕਦੇ ਨਹੀਂ ਜਵਾਬ ਦਿੱਤਾ, ਇਹੀ ਕਹਿ ਦਿੰਦੇ ਰਹੇ ਕਿ ਹਾਂ, ਚੰਗੀ ਹੋਵੇਗੀ, ਪਰ ਅੱਜ ਤੁਸੀਂ ਇਸ ਦਾ ਜਵਾਬ ਮੈਨੂੰ ਕਿਉਂ ਦੇਣ ਲੱਗੇ ਆ? ਤਾਂ ਬਾਬਾ ਜੀ ਨੇ ਅੱਗੋਂ ਕਿਹਾ ਕਿ ਉਸ ਸਮੇਂ ਮੈਂ ਇਸ ਦੁਨੀਆਂਦਾਰੀ ਵਿੱਚ ਸੀ ਤੇ ਮੈਨੂੰ ਨਹੀਂ ਸੀ ਪਤਾ ਜਦੋਂ ਤੱਕ ਮੈਂ ਇਸ ਦੁਨੀਆ ਤੋਂ ਰੁਖਸਤ ਹੋਣਾ ਕਿ ਮੈਂ ਕਿਵੇਂ ਦਾ, ਮੇਥੋਂ ਕੋਈ ਗਲਤੀ ਨਾ ਹੋ ਜਾਵੇ ਜਾਂ ਮੇਥੋਂ ਕੋਈ ਪਾਪ ਨਾ ਹੋ ਜਾਵੇ। ਮੈਂ ਉਸ ਸਮੇਂ ਇਸ ਸਵਾਲ ਦਾ ਜਵਾਬ ਦੇਣ ਦੇ ਜਿਹੜਾ ਕਾਬਿਲ ਨਹੀਂ ਸੀ, ਪਰ ਅੱਜ ਮੈਂ ਇਸ ਦੁਨੀਆ ਤੋਂ ਰੁਖਸਤ ਹੋ ਕੇ ਜਾ ਰਿਹਾ ਤਾਂ ਅੱਜ ਮੈਨੂੰ ਪਤਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕੋਈ ਗਲਤੀ ਨਹੀਂ ਕੀਤੀ, ਕਿਸੇ ਦਾ ਦਿਲ ਨਹੀਂ ਦੁਖਾਇਆ, ਕੋਈ ਪਾਪ ਨਹੀਂ ਕੀਤਾ, ਕੋਈ ਗੁਨਾਹ ਨਹੀਂ ਕੀਤਾ, ਰੱਬ ਦਾ ਨਾਮ ਜਪਿਆ ਤੇ ਅੱਜ ਮੈਂ ਸੁਰਖਰੂ ਹਾਂ ਇਹਨਾਂ ਸਭ ਚੀਜ਼ਾਂ ਤੋਂ। ਤੇ ਅੱਜ ਮੈਂ ਇਹਦਾ ਜਵਾਬ ਦੇਣ ਦੇ ਕਾਬਿਲ ਆਪਦੇ ਆਪ ਨੂੰ ਮੰਨਦਾ ਕਿ ਅੱਜ ਮੈਂ ਕਹਿ ਸਕਦਾ ਕਿ ਤੇਰੇ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ 100 ਗੁਣਾ ਚੰਗੀ ਆ। ਹਾਂ, ਜੇਕਰ ਜ਼ਿੰਦਗੀ ਵਿੱਚ ਮੈਥੋਂ ਪਾਪ ਹੋ ਜਾਂਦਾ, ਕੋਈ ਪਾਪ ਕਰਮ ਹੋ ਜਾਂਦਾ, ਫਿਰ ਮੈਂ ਅੱਜ ਇਹ ਗੱਲ ਕਹਿ ਦੇਣੀ ਸੀ ਕਿ ਮੇਰੀ ਦਾੜ੍ਹੀ ਨਾਲੋਂ ਭਾਈ ਤੇਰੇ ਕੁੱਤੇ ਦੀ ਪੂਛ ਹੀ ਚੰਗੀ ਆ। ਸੋ ਸਾਨੂੰ ਇਸ ਚੀਜ਼ ਤੋਂ ਸਿੱਖਿਆ ਮਿਲਦੀ ਆ ਕਿ ਜਿਵੇਂ ਅੱਜ ਕੱਲ੍ਹ ਦੇ ਆਪਾਂ ਕਹਿ ਦਿੰਦੇ ਹਾਂ ਬਾਬੇ 100 ਤਰ੍ਹਾਂ ਦਾ ਲਾਮ ਲਸ਼ਕਰ ਲੈ ਕੇ ਨਾਲ ਤੁਰਦੇ ਨੇ, ਹੈ ਨਾ, ਵਡਿਆਈਆਂ ਆਪਦੀਆਂ ਹੀ ਕਰੀ ਜਾਂਦੇ ਨੇ, ਤਾਂ ਉਹਨਾਂ ਨੂੰ ਸੱਚੇ ਆਪਾਂ ਸੰਤ ਨਹੀਂ ਕਹਿ ਸਕਦੇ। ਸੱਚੇ ਸਾਧੂ, ਸੱਚੇ ਸੰਤ ਸ਼ੇਖ ਫਰੀਦ ਬਾਬਾ ਜੀ ਵਰਗੇ ਸੰਤ ਜਿਹੜੇ ਮਹਾਤਮਾ ਹੁੰਦੇ ਆ, ਇਸ ਦੁਨੀਆ 'ਤੇ ਆਉਂਦੇ ਆ ਤੇ ਵਾਰ-ਵਾਰ ਨਹੀਂ ਆਉਂਦੇ।